ਤੇ ਮਿੱਤਰੋ ਨਾ ਉਸ ਤੋਂ ਬਾਅਦ ਨਾ ਤਿੱਕੜੀ ਜੁੜ ਗਈ ਹੈ ਨਾ ਤਿੰਨ ਬੰਦਿਆਂ ਦੀ ਤਿੱਕੜੀ ਜੁੜ ਗਈ ਹੈ।
ਮੈਂ ਕਿ ਦੇ
ਤੇ ਵਿਚਕਾਰ ਆ ਜਿਹੜਾ ਬੈਠਾ ਆਪਣਾ ਭਰਾ ਸ਼ਰਮਾ ਹਨਾ। ਬਾਈ ਆਪਣਾ ਨਾਮ ਬੋਲਿਓ ਮਾੜਾ ਜਿਹਾ।
ਬਲਕਾਰ ਸਿੰਘ।
ਬਲਕਾਰ ਸਿੰਘ ਬਾਈ।
ਬਾਈ ਜੀ ਆਪਣਾ ਜਸਪ੍ਰੀਤ।
ਜਸਪ੍ਰੀਤ ਸਿੰਘ।
ਤੇ ਸ਼ਰਮੇ ਲੈਣਾ ਕਹਿੰਦੇ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦੀ ਹੈ ਪੂਰੀ।
ਹਾਂਜੀ, ਸਭ ਕੁਝ ਕਰਾਂਗੇ। ਪਹਿਲਾਂ ਸਭ ਤੋਂ ਪਹਿਲਾਂ ਤਾਂ ਨਾ
ਹੂੰ
ਜਿਹੜੇ ਭਰਾ ਦੇਖ ਰਹੇ ਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਅੱਛਾ
ਹੋਰ ਠੀਕ ਠਾਕ ਬਾਈ?
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ।
ਹੂੰ।
ਦਾ ਸਾਡੇ ਭਰਾ ਵੀਡੀਓ ਦੇਖ ਰਹੇ ਆ ਜਿਹੜੇ, ਤੇ ਕਿੱਥੇ ਕਿੱਥੇ ਤੁਸੀਂ ਲੋਨ ਕਰ ਸਕਦੇ ਹੋ, ਕਿਹੜੇ ਕਿਹੜੇ ਇਲਾਕੇ 'ਚ, ਕਿੱਥੋਂ ਤੱਕ ਤੁਹਾਡੀ ਮਾਰ ਹੈਗੀ ਆ?
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਮੈਂ ਬਲਕਾਰ ਸਿੰਘ ਮਾਨਸਾ ਬ੍ਰਾਂਚ ਤੋਂ ਬਾਈ। ਜਿਹੜਾ ਆਪਾਂ ਲੋਨ ਆ ਜੀ, ਟਰੈਕਟਰ ਲੋਨ ਆ, ਆਪਾਂ ਨੂੰ ਕਿਤੋਂ ਵੀ ਪੂਰੇ ਪੰਜਾਬ ਤੋਂ ਕਿਤੋਂ ਵੀ ਪੇਪਰ ਪਾ ਦਿਓ, ਤੁਹਾਡਾ ਹਰ ਇੱਕ ਥਾਂ ਤੇ ਤੁਹਾਨੂੰ ਫੈਸਿਲਿਟੀ ਮਿਲੂਗੀ ਜੀ। ਚਾਹੇ ਉਹ ਪੰਜਾਬ ਆ, ਹਰਿਆਣਾ ਹੈਗਾ, ਆਪਣੀਆਂ ਤੇਰਾਂ ਸਟੇਟਾਂ ਦੇ ਵਿੱਚ ਬ੍ਰਾਂਚਾਂ ਨੇ ਜੀ ਘੱਟੋ ਘੱਟ,
ਮਤਲਬ ਇਹਦੇ ਵਿੱਚ ਰਾਜਸਥਾਨ ਵੀ ਆ ਗਿਆ ਜੀ।
ਰਾਜਸਥਾਨ ਵੀ ਹੈਗਾ ਜੀ।
ਮਤਲਬ ਤੁਹਾਡੀ ਕਿੱਥੋਂ ਕੁ ਤੱਕ ਮਾਰ ਆ ਤੁਹਾਡੀ?
ਸਭ ਜਿੱਥੋਂ ਤੁਸੀਂ ਕਹਿ ਦੋਗੇ ਤੁਹਾਨੂੰ ਉੱਥੋਂ ਹੀ ਲੋਨ ਮਿਲੂਗਾ, ਤੁਹਾਨੂੰ ਇਹੋ ਜਿਹੀ ਕੋਈ ਦਿੱਕਤ ਨਹੀਂ ਆਉਂਦੀ। ਤੁਸੀਂ ਪੇਪਰ ਮੈਨੂੰ ਪਾਉਣੇ ਹੈਗੇ, ਤੁਹਾਨੂੰ ਸੇਮ ਟਾਈਮ ਤੁਹਾਨੂੰ ਦਸ ਤੋਂ ਪੰਦਰਾਂ ਮਿੰਟ ਤੁਹਾਨੂੰ ਉਹਦਾ ਰਿਜ਼ਲਟ ਮਿਲੂਗਾ।
ਔਨ ਰਿਕਾਰਡਿੰਗ ਗੱਲ ਹੈ ਜੀ ਇਹ।
ਔਨ ਰਿਕਾਰਡਿੰਗ ਹੈ ਜੀ, ਔਨ ਰਿਕਾਰਡਿੰਗ, ਕੋਈ ਦਿੱਕਤ ਨਹੀਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਅੱਛਾ ਜੀ, ਆਪਾਂ ਕ- ਕਿਸ ਕਿਸ ਵਹੀਕਲ ਦੇ ਵਾਸਤੇ ਆਪਾਂ ਲੋਨ ਕਰਦੇ ਹਾਂ?
ਆਪਾਂ ਬਾਈ ਜੀ ਗੱਡੀਆਂ ਕਰਦੇ ਆਂਗੇ, ਕਾਰਾਂ ਕਰਦੇ ਆਂਗੇ, ਟਰੈਕਟਰ ਹੋ ਗਏ, ਜੇਸੀਬੀ ਹੋ ਗਈ, ਹਾਈਡਰਾ ਹੋ ਗਿਆ, ਔਰ ਹੁਣ ਆਪਾਂ ਕੰਬਾਈਨ ਵੀ ਕਰ ਦਿੰਦੇ ਆਂਗੇ।
ਟਰੈਕਟਰ ਕੰਪੈਨ ਤੇ।
ਕੰਬਾਈਨ ਵਿੱਚ ਜਿਹੜੇ ਵਿੱਚ ਆਪਾਂ ਕਰਦੇ ਆਂਗੇ, ਆਪਾਂ ਪੰਜ ਛੇ ਕੰਬਾਈਨ ਹੀ ਕਰਦੇ ਆਂਗੇ, ਜਿਹਦੇ ਵਿੱਚੋਂ ਕਰਤਾਰ ਹੋ ਗਈ, ਵਿਸ਼ਾਲ ਹੋ ਗਈ, ਪ੍ਰੀਤ ਹੋ ਗਈ, ਦਸ਼ਮੇਸ਼ ਹੋ ਗਈ ਜੀ, ਤੇ ਜੌਂਡੀਅਰ ਹੋ ਗਈ ਤੇ ਸਵਰਾਜ ਹੋ ਗਈ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਕਿਹੜੇ ਮਾਡਲ ਤੋਂ ਸਟਾਰਟ ਆ ਬਈ ਇਹ?
ਜਿਹੜੀ ਕੰਬਾਈਨ ਹੈ ਜੀ, ਉਹ ਆਪਾਂ ਪੰਦਰਾਂ ਮਾਡਲ ਤੋਂ ਸ਼ੁਰੂ ਕਰ ਦਿੰਦੇ ਹੈਗੇ।
ਸ਼ੁਰੂ ਕਰ।
ਠੀਕ ਹੈ ਜੀ,
ਤੇ ਮੇਰਾ ਕੰਮ ਹੈਗਾ ਬਾਈ ਜੀ ਟਰੈਕਟਰਾਂ ਦਾ, ਠੀਕ ਹੈ ਗੱਲ।
ਠੀਕ ਹੈ ਜੀ।
ਤੇ ਤੁਸੀਂ ਇਹ ਗੱਲ ਦੱਸੋ, ਟਰੈਕਟਰ ਕਿਹੜੇ ਮਾਡਲ ਤੋਂ ਸਟਾਰਟ ਹੈ ਜੀ ਲੋਨ?
ਟਰੈਕਟਰ ਬਾਈ ਜੀ ਆਪਾਂ ਗਿਆਰਾਂ ਮਾਡਲ ਤੋਂ ਸ਼ੁਰੂ ਕਰ ਦਿੰਦੇ ਹੈਗੇ, ਜਿਨ੍ਹਾਂ ਵਿੱਚ ਆਪਾਂ ਜਿਹੜੇ ਟਰੈਕਟਰ ਕਰਦੇ ਹੈਗੇ ਉਹ ਮੰਨ ਲਓ ਪ੍ਰੀਤ ਪ੍ਰੀਤ ਨਹੀਂ ਆਪਾਂ ਕਰਦੇਗੇ, ਇੰਡੋ ਫਾਰਮ ਨਹੀਂ ਕਰਦੇਗੇ, ਸਟੈਂਡਰਡ ਨਹੀਂ ਕਰਦੇ, ਐਗਰੀ ਕਿੰਗ ਨਹੀਂ ਕਰਦੇਗੇ, ਕਬੋਟਾ ਨਹੀਂ ਕਰਦੇ ਹੈਗੇਗੇ।
ਠੀਕ ਹੈ ਜੀ। ਹਾਂਜੀ, ਤੇ ਸਟੈਂਡਰਡ ਵੀ
ਤੇ ਬਾਕੀ ਜਿਹੜੇ ਤਕਰੀਬਨ ਆਪਣੇ ਮਾਰਕੀਟ ਵਾਲੇ ਟਰੈਕਟਰ ਜਿਵੇਂ ਸੋਨਾਲੀਕਾ ਹੋ ਗਿਆ, ਸਵਰਾਜ ਹੋ ਗਿਆ, ਮਹਿੰਦਰਾ ਹੋ ਗਿਆ, ਤੇ ਫਾਰਮ ਟਰੈਕ ਹੋ ਗਿਆ, ਜੌਂਡੀਅਰ ਹੋ ਗਿਆ, ਐਨ ਐਚ ਨਿਊ ਹਾਲੈਂਡ ਹੋ ਗਿਆ, ਉਹ ਆਪਾਂ ਟਰੈਕਟਰ ਕਰ ਦਿੰਦੇ ਹੈਗੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ ਉਹਦੇ 'ਚ।
ਠੀਕ। ਹਾਂ ਜੀ, ਹਾਂ ਲਿਮਟਡ। ਹਾਂਜੀ ਹਾਂਜੀ, ਠੀਕ ਹੈ ਬਾਈ ਜੀ। ਮਤਲਬ ਵੀਰ ਜੀ, ਜਦੋਂ ਮੰਨ ਲਓ ਟਰੈਕਟਰ ਤੇ ਲੋਨ ਕਰਾਉਣ ਵਾਸਤੇ ਕੀ ਕੁਛ ਡਾਕੂਮੈਂਟ ਲੱਗਦੇ ਆ?
ਟਰੈਕਟਰ ਤੇ ਬਾਈ ਜੀ ਐਂ ਹੈ ਜੀ, ਜਿਹੜਾ ਤਾਂ ਆਪਾਂ ਟਰੈਕਟਰ ਕਿਰਾਏ ਭਾੜੇ ਵਾਲਾ ਹੈਗਾ, ਉਹਦੇ ਤੇ ਆਪਾਂ ਨੂੰ ਬਿਜਲੀ ਦਾ ਬਿੱਲ ਜ਼ਰੂਰੀ ਹੁੰਦਾ।
ਹਾਂਜੀ,
ਕਈ ਵਾਰੀ ਬੰਦੇ ਕੋਲੇ ਵਾਹਨ ਨਹੀਂ ਹੁੰਦਾ, ਦੇਖੋ ਉਹਦੇ ਵਿੱਚ ਹਾਂ ਰਿਹਾਇਸ਼ੀ ਪ੍ਰੂਫ ਆਪਾਂ ਨੂੰ ਜ਼ਰੂਰੀ ਆ, ਜਾਂ ਤਾਂ ਉਹਦੇ ਕੋਲੇ ਬਿਜਲੀ ਦਾ ਬਿੱਲ ਹੋਵੇ ਜਾਂ ਕੋਈ ਘਰ ਦੀ ਰਜਿਸਟਰੀ ਹੋਵੇ, ਠੀਕ ਹੈ ਜੀ, ਜਾਂ ਆਨਲਾਈਨ ਆਪਣਾ ਵਾਟਰ ਵਾਲਾ, ਪਾਣੀ ਵਾਲਾ ਜਿਹੜਾ ਟੂਟੀ ਵਾਲਾ ਬਿੱਲ ਹੁੰਦਾ ਹੈਗਾ, ਉਹ ਆਪਾਂ ਨੂੰ ਜ਼ਰੂਰੀ ਹੈ।
ਰਿਹਾਇਸ਼ ਰਿਹਾਇਸ਼ ਦਾ ਪ੍ਰੂਫ। ਠੀਕ ਹੈ ਜੀ। ਓਹੋ, ਠੀਕ ਹੈ ਜੀ।
ਪ੍ਰਾਪਰਟੀ ਪ੍ਰੂਫ ਬਹੁਤ ਜ਼ਰੂਰੀ ਹੈ, ਉਹ ਤੋਂ ਬਿਨਾਂ ਆਪਾਂ ਲੋਨ ਨਹੀਂ ਕਰਦੇ ਹੈਗੇ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਦੂਸਰੀ ਗੱਲ ਇਹ ਹੈ ਜੀ, ਜਿਹੜਾ ਆਪਾਂ ਮੰਨ ਲਓ ਜਿਹੜਾ ਆਪਾਂ ਕਿਰਾਏ ਭਾੜੇ ਵਾਲੇ ਨੂੰ ਟਰੈਕਟਰ ਆ, ਉਹਦੀ ਆਪਾਂ ਕਿਸ਼ਤ ਮਹੀਨੇ ਦੀ ਮਹੀਨੇ ਵੀ ਕਰ ਦਿੰਨੇ ਆ, ਤੀਜੇ ਮਹੀਨੇ ਵੀ ਕਰ ਦਿੰਨੇ ਆ।
ਠੀਕ ਹੈ ਜੀ। ਤਿੰਨ ਮਹੀਨੇ ਤੋਂ
ਹਾਂਜੀ। ਜਿਹੜਾ ਕੋਈ ਮੰਨ ਲਓ ਆਪਣਾ ਖੇਤੀਬਾੜੀ ਬੰਦਾ ਕਰਦਾ ਹੈਗਾ, ਤਿੰਨ ਕਿੱਲੇ ਤੋਂ ਉੱਪਰ ਵਾਹਣ ਹੈਗਾ, ਉਹਨੂੰ ਆਪਾਂ ਫੰਡਿੰਗ ਵੀ ਵਧੀਆ ਕਰ ਦਿੰਨੇ ਹੈਗੇ ਮਾਡਲ ਦੇ ਹਿਸਾਬ ਤੇ।
ਹਾਂਜੀ ਹਾਂਜੀ, ਮਤਲਬ ਲੋਨ ਵੀ ਜ਼ਿਆਦਾ ਕਰ ਦਿੰਦੇ ਪੰਜਾਬੀ 'ਚ।
ਲੋਨ ਵੀ ਜ਼ਿਆਦਾ ਕਰ ਦਿੰਨੇ ਆ, ਵਿਆਜ ਦਰ ਵੀ ਦੇਖੀ ਜਾਂਦੀ ਆ, ਬੰਦਾ ਦੇਖਿਆ ਜਾਂਦਾ ਹੈਗਾ।
ਮਤਲਬ ਇਹਦੇ ਵਾਸਤੇ ਤੁਹਾਨੂੰ ਆਧਾਰ ਕਾਰਡ ਹੋ ਗਿਆ, ਵੋਟ ਕਾਰਡ ਹੋ ਗਿਆ, ਬਿਜਲੀ ਦਾ ਬਿੱਲ ਹੋ ਗਿਆ ਤੇ ਛੇ ਮਹੀਨਿਆਂ ਦੀ ਬੈਂਕ ਸਟੇਟਮੈਂਟ
ਬੈਂਕ ਸਟੇਟ ਆਪਾਂ ਨੂੰ ਉਹਦਾ ਮੇਨ ਚੀਜ਼ਾਂ, ਆਪਾਂ ਨੂੰ ਆਧਾਰ ਕਾਰਡ ਤੇ ਪੈਨ ਕਾਰਡ ਜ਼ਰੂਰੀ ਆ। ਵੋਟ ਕਾਰਡ ਬਿਨਾਂ ਆਪਾਂ ਇੱਕ ਮੌਕੇ ਸਾਰ ਲਾਂਗੇ, ਬਟ ਪੈਨ ਕਾਰਡ ਆਪਾਂ ਨੂੰ ਬਹੁਤ ਜ਼ਰੂਰੀ ਹੈ।
ਜ਼ਰੂਰੀ ਹੈ। ਜਿਹੜਾ ਤੁਸੀਂ ਜਿਹੜਾ ਤੁਸੀਂ ਗਵਾਹ ਲੈਂਦੇ ਹੋ, ਉਹ ਆਪਾਂ ਮਤਲਬ ਉਹਦੇ ਕੋਲ ਕੀ ਹੋਣਾ ਚਾਹੀਦਾ?
ਹਾਂਜੀ।
ਮਤਲਬ ਨਾਰਮਲ ਬੰਦੇ ਦੀ ਪੈ ਜਾਂਦੀ ਆ ਗਵਾਹੀ ਕਿ ਕਿਸ ਤਰ੍ਹਾਂ ਦੇ ਬੰਦੇ ਦੀ ਗਵਾਹੀ ਪੈਂਦੀ ਹੈ?
ਨਹੀਂ, ਜਿਹੜਾ ਆਪਾਂ ਨੂੰ ਗਰੰਟਰ ਚਾਹੀਦਾ ਹੁੰਦਾ ਨਾ ਜੀ, ਗਰੰਟਰ ਕੋਲੇ ਜਾਂ ਤਾਂ ਕੋਈ ਟਰੈਕਟਰ ਹੋਵੇ ਉਹਦੇ ਨਾਮ ਤੇ, ਚਾਹੇ ਉਹਦੇ ਨਾਮ ਤੇ ਟਰੈਕਟਰ ਹੋਵੇ, ਲੋਨ ਚੱਲਦਾ ਹੋਵੇ, ਕੋਈ ਦਿੱਕਤ ਨਹੀਂ, ਆਰਸੀ ਹੋਣੀ ਜ਼ਰੂਰੀ ਹੈ ਉਹਦੇ ਨਾਮ ਤੇ।
ਠੀਕ ਹੈ ਬਾਈ। ਠੀਕ ਹੈ।
ਜਿਹੜਾ ਆਪਾਂ ਗਰੰਟਰ ਪਾਉਣੇ, ਉਹ ਸਾਨੂੰ ਕੋਈ ਇਤਰਾਜ਼ ਨਹੀਂ, ਟਰੈਕਟਰ ਜਿਹੜਾ ਮਰਜ਼ੀ ਹੋਵੇ। ਕਈ ਵਾਰੀ ਇਹ ਹੋ ਜਾਂਦਾ ਨਾ ਵੀ ਆਪਾਂ ਪ੍ਰੀਤ ਸਟੈਂਡਰਡ ਨੂੰ ਨਹੀਂ ਕਰਦੇ ਜਾਂ ਕੋਈ ਇੰਡੋ ਫਾਰਮ ਨੂੰ ਨਹੀਂ ਕਰਦੇ, ਪਰ ਉਹਦੇ ਨਾਂ ਤੇ ਟਰੈਕਟਰ ਹੋਣਾ ਚਾਹੀਦਾ, ਉਹ ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਹੋਵੇ ਗਰੰਟਰ ਲਈ ਤਾਂ।
ਠੀਕ ਹੈ ਜੀ। ਹੂੰ ਜੇ ਮਤਲਬ ਟਰੈਕਟਰ ਨਾ ਹੋਵੇ, ਬੰਦੇ ਕੋਲ ਜ਼ਮੀਨ ਹੋਵੇ?
ਹਾਂ, ਫਿਰ ਵੀ ਲੈ ਲਾਂਗੇ, ਕੋਈ ਦਿੱਕਤ।
ਘੱਟੋ ਘੱਟ ਕਿੰਨੀ ਜ਼ਮੀਨ ਹੋਣੀ ਚਾਹੀਦੀ ਹੈ?
ਘੱਟੋ ਘੱਟ ਆਪਣੇ ਕੋਲ ਤਿੰਨ ਕਿੱਲੇ।
ਤਿੰਨ ਕਿੱਲੇ ਹੋਣੇ ਚਾਹੀਦੇ।
ਹਾਂ, ਜੇ ਆਪਣੀ ਪਾਰਟੀ ਵਧੀਆ ਹੈਗੀ ਤਾਂ ਆਪਾਂ ਤਿੰਨ ਕਿੱਲੇ ਤੋਂ ਘੱਟ ਵੀ ਸਾਰ ਲਾਂਗੇ, ਕੋਈ ਦਿੱਕਤ ਨਹੀਂ ਹੈਗੀ। ਮੰਨ ਲਓ ਪਾਰਟੀ ਲੋਨ ਕਰਾਉਣ ਵਾਲੀ ਵਧੀਆ ਹੈਗੀ ਤਾਂ ਕੋਈ ਇਤਰਾਜ਼ ਨਹੀਂ ਹੈਗਾ ਆਪਾਂ ਨੂੰ।
ਠੀਕ ਹੈ ਜੀ। ਮਤਲਬ ਕਹਿਣ ਦਾ ਮਤਲਬ ਬੰਦੇ ਦੇ ਬੰਦੇ ਦਾ ਸਟੇਟਸ ਦੇਖ ਕੇ ਲੋਨ ਹੋਊਗਾ, ਨੱਬੇ ਪਚਾਨਵੇਂ ਪਰਸੈਂਟ ਵੀ ਹੋ ਜਾਊਗਾ।
ਹਾਂ ਹਾਂ ਹਾਂ, ਕਰ ਦਾਂਗੇ, ਕੋਈ ਦਿੱਕਤ ਨਹੀਂ ਹੈਗੀ। ਬੰਦਾ ਨੱਬੇ ਪਚਾਨਵੇਂ ਪਰਸੈਂਟ ਵਾਲਾ ਹੋਵੇ, ਕਰ ਦਾਂਗੇ, ਕੋਈ ਇਤਰਾਜ਼ ਨਹੀਂ ਆਪਾਂ ਨੂੰ।
ਤੇ ਮੰਨ ਲਓ ਬਾਈ ਜੀ, ਮੈਂ ਪੰਜਾਬ 'ਚ ਰਹਿਣਾ, ਪੰਜਾਬ ਦੇ ਵਿੱਚ ਟਰੈਕਟਰ ਪੰਜਾਬ ਨੰਬਰ ਟਰੈਕਟਰ ਆ, ਕੈ ਦਿਨਾਂ 'ਚ ਮਤਲਬ ਪੇਮੈਂਟ ਕਰ ਦਿੰਦੇ?
ਆਪਣਾ ਬਾਈ ਜਿਹੜਾ ਪੇਮੈਂਟ ਦਾ ਪ੍ਰੋਸੈਸ ਹੈਗਾ, ਉਹ ਪੰਜ ਤੋਂ ਸੱਤ ਕੁ ਦਿਨਾਂ ਦਾ ਪ੍ਰੋਸੈਸ ਹੈਗਾ ਗਾ।
ਲਗਭਗ ਦਾ?
ਹਾਂ, ਲਗਭਗ। ਪਰ ਇਹ ਹੈ ਉਹਦੇ ਵਾਸਤੇ ਆਪਾਂ ਨੂੰ ਬੰਦਾ ਜਿਹੜੀ ਫਾਰਮੈਲਿਟੀ ਹੈ ਸਾਡੀ ਬੈਂਕ ਦੀ, ਉਹ ਪੂਰੀ ਕਰਦੇ ਸੇਮ ਡੇ, ਫੇਰ ਹੀ ਪੇਮੈਂਟ ਹੋਊਗੀ।
ਠੀਕ ਹੈ।
ਇਹ ਨਹੀਂ ਹੈਗਾ ਵੀ ਆਪਾਂ ਨੂੰ ਬੰਦਾ ਅੱਜ ਸਾਈਨ ਕਰਾ ਰਿਹਾ, ਕੱਲ ਨੂੰ ਆਪਾਂ ਨੂੰ ਸਟੇਟਮੈਂਟ ਦੇ ਰਿਹਾ, ਪਰਸੋਂ ਨੂੰ ਆਪਾਂ ਨੂੰ ਟਰੈਕਟਰ ਦੀਆਂ ਫੋਟੋਆਂ ਕਰਾ ਰਿਹਾ ਹੈਗਾ, ਤਾਂ ਫਿਰ ਉਹ ਤੇ ਟਾਈਮ ਲੱਗ ਜਾਂਦਾ ਜੀ।
ਅੱਛਾ ਜੀ।
ਦੇਖੋ ਨੇ, ਉਹਦੇ ਕੋਈ ਦਸ ਦਿਨ ਵੀ ਲੱਗਦੇ ਨੇ, ਪੰਦਰਾਂ ਦਿਨ ਵੀ ਲੱਗਦੇ ਨੇਗੇ।
ਹਾਂ। ਅੱਛਾ ਮੈਨੇਜਰ ਸਾਹਿਬ, ਇੱਕ ਗੱਲ ਤੁਹਾਨੂੰ ਹੋਰ ਪੁੱਛਦਾ ਮੈਂ, ਜਿਹੜੀ ਮੇਨ ਆ, ਜਿਹੜੀ ਕਿ ਮੇਰੇ ਭਰਾ ਨੌਲੇਜ ਲੈਣਾ ਚਾਹੁੰਦੇ ਨੇ, ਕਿ ਮੰਨ ਲਓ ਪੰਜ ਲੱਖ ਰੁਪਏ ਦਾ ਲੋਨ ਹੋ ਰਿਹਾ, ਠੀਕ ਹੈ, ਪੰਜ ਲੱਖ ਰੁਪਏ ਲੋਨ ਤੇ ਬੀਮਾ ਕਾਪੀ ਨਾ ਹੋਗੀ, ਉਹ ਤੇ ਲੋਨ ਚੜੂਗਾ ਤੇ ਫਾਈਲ ਖਰਚਾ ਹੋਊਗਾ, ਇਹ ਟੋਟਲ ਖਰਚਾ ਲਗਭਗ ਕਿੰਨਾ ਹੋ ਜਾਂਦਾ?
ਹਾਂਜੀ। ਹੂੰ ਇਹ ਬਾਈ ਜਿਹੜਾ ਪੰਜ ਲੱਖ ਤੇ ਜਿਹੜਾ ਖਰਚਾ ਨਾ ਟੋਟਲ, ਉਹ ਪੱਚੀ ਤੋਂ ਤੀਹ ਹਜ਼ਾਰ ਰੁਪਏ ਵਿੱਚ ਆ ਜਾਂਦਾ ਹੈ ਤਕਰੀਬਨ ਲਗਭਗ, ਹਾਂ, ਕਿਉਂਕਿ ਦਸ ਗਿਆਰਾਂ ਹਜ਼ਾਰ ਦਾ ਬੀਮਾ ਹੋ ਜਾਂਦਾ, ਪੰਜ ਸੱਤ ਹਜ਼ਾਰ ਦੀ ਆਰਸੀ ਹੋ ਜਾਂਦੀ ਹੈਗੀ, ਤੇ ਬਾਕੀ ਫਾਈਲ ਖਰਚਾ ਹੋ ਜਾਂਦਾ, ਬੰਦੇ ਦਾ ਬੀਮਾ ਵੀ ਹੋ ਜਾਂਦਾ ਇੱਕ।
ਹਾਂ, ਲਗਭਗ ਪੱਚੀ ਤੋਂ ਤੀਹ ਹਜ਼ਾਰ। ਠੀਕ ਹੈ। ਠੀਕ ਹੈ ਬਾਈ।
ਤਾਂ ਇੱਕ ਪਾਰਟੀ ਨੂੰ ਤੁਹਾਨੂੰ ਹੋਰ ਵੀ ਕਹਿਣਾ, ਜਿਹੜਾ ਕਈ ਬੰਦੇ ਹੁੰਦੇ ਨੇ ਬੰਦੇ ਦੇ ਬੀਮੇ ਤੋਂ ਭੱਜ ਜਾਂਦੇ ਨੇ, ਤਾਂ ਤੁਸੀਂ ਜ਼ਰੂਰ ਕਿਹਾ ਕਰੋ ਵੀ ਬੰਦੇ ਵਾਲਾ ਬੀਮਾ ਕਰਾਓ।
ਹਾਂ, ਜਿਹੜਾ ਬਾਈ ਜੀ ਮੈਂ ਹੁਣ ਨੌਲੇਜ ਦੇਣਾ ਚਾਹੁੰਦਾ ਤੁਹਾਨੂੰ, ਜਿਹੜਾ ਆਪਾਂ ਬੰਦੇ ਦਾ ਬੀਮਾ ਕਰਾਉਂਦੇ ਆ, ਗੁੱਸਾ ਨਾ ਕਰਿਓ ਬਾਈ, ਹੱਥ ਬੰਨ੍ਹ ਕੇ ਬੇਨਤੀ ਆ, ਇਹ ਐਗਜ਼ਾਮਪਲ ਦੇ ਰਿਹਾ ਮੈਂ, ਮਹਾਰਾਜ ਸੱਚੇ ਪਾਤਸ਼ਾਹ ਨਾ ਕਰੇ ਕਿਸੇ ਡਰਾਈਵਰ ਦੀ ਕਿਸੇ ਵੀ ਤਰ੍ਹਾਂ ਡੈਥ ਹੋ ਜਾਂਦੀ ਆ, ਉਹ ਬੰਦੇ ਦਾ ਬੀਮਾ ਹੋਵੇ, ਜਿੰਨੇ ਵੀ ਤੁਹਾਡੀ ਪੈਸੇ ਭਰਨੇ ਆ, ਮਤਲਬ ਚਾਰ ਲੱਖ, ਤਿੰਨ ਲੱਖ, ਦੋ ਲੱਖ, ਕੁਝ ਵੀ ਭਰਨਾ ਹੋਵੇ ਟਰੈਕਟਰ ਦਾ, ਉਹ ਐਸ ਕੇ ਬਰਾਂਚ ਆਪਦੀ ਜੇਬ ਦੇ ਵਿੱਚੋਂ ਭਰੂਗੀ ਜਿਹੜਾ ਬੀਮਾ ਹੋਇਆ ਹੋਊ ਜੇ ਬੰਦੇ ਦਾ।
ਹੂੰ
ਇਹੀ ਗੱਲ ਆ ਜੀ।
ਬਾਈ ਜੀ, ਇਹ ਆਪਣੇ ਸਭ ਤੋਂ ਵਧੀਆ ਜਿਹੜੀ ਆਪਣੀ ਇਹਨੂੰ ਲੋਨ ਸੁਰੱਖਿਆ ਕਹਿੰਦੇ ਅਸੀਂ, ਐਲ ਐਸ ਕਹਿ ਦਿੰਦੇ ਆ।
ਹਾਂਜੀ ਹਾਂਜੀ,
ਸਭ ਤੋਂ ਵਧੀਆ ਜਿਹੜੀ ਪਾਲਿਸੀ ਉਹ ਆਪਣੀ ਕੰਪਨੀ ਦੀ ਹੈਗੀ, ਜਿਹਦੇ ਵਿੱਚ ਕੀ ਆ ਤੁਹਾਡਾ ਤਿੰਨ ਤੋਂ ਚਾਰ ਦਿਨ, ਵੱਧ ਤੋਂ ਵੱਧ ਇੱਕ ਹਫ਼ਤੇ ਵਿੱਚ ਜਿਹੜਾ ਤੁਹਾਡਾ ਲੋਨ ਆ ਉਹ ਮਾਫ ਹੋ ਜਾਂਦਾ।
ਠੀਕ ਹੈ ਜੀ,
ਖੱਜਲ ਖਵਾਰੀ ਕੋਈ ਨਹੀਂ ਹੈਗੀ ਆਪਣੇ।
ਠੀਕ ਹੈ ਜੀ,
ਜਿਹੜਾ ਲੋਨ ਸੁਰੱਖਿਆ ਵਿੱਚ ਇਹ ਹੁੰਦਾ ਵੀ ਬੰਦੇ ਦੀ ਕਿਸੇ ਵੀ ਕੋਈ ਵੀ ਕਾਰਨ ਕਰਕੇ ਡੈਥ ਹੋ ਜਾਂਦੀ ਆ, ਇਕੱਲੀ ਬੰਦਾ ਆਤਮ ਹੱਤਿਆ ਨਾ ਕਰੇ, ਆਪਾਂ ਨੂੰ ਇਕੱਲਾ ਡੈਥ ਸਰਟੀਫਿਕੇਟ ਦੇ ਦੇ ਤੇ ਇੱਕ ਜਿਹੜਾ ਨਾਲ ਉਹਦਾ ਨੋਮਨੀ ਆਪਾਂ ਬੰਦਾ ਲਿਆ ਸੀ ਲੋਨ ਕਰਾਉਣ ਵੇਲੇ, ਬਸ ਇੱਕ ਆਪਾਂ ਨੂੰ ਉਹਦਾ ਆਧਾਰ ਕਾਰਡ ਚਾਹੀਦਾ, ਇੱਕ ਉਹਦਾ ਚੈੱਕ ਬੁੱਕ ਚਾਹੀਦੀ ਆ, ਤੇ ਆਪਣਾ ਜਿਹੜਾ ਲੋਨ ਆ ਉਹ ਦੋ ਤੋਂ ਚਾਰ ਦਿਨਾਂ ਵਿੱਚ ਜਿਹੜਾ ਆਪਣਾ ਲੋਨ ਆ ਮਾਫ ਹੋ ਜਾਂਦਾ ਹੈਗਾ।
ਹਾਂਜੀ, ਸਹੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ
ਅੱਛਾ ਬਾਈ ਜੀ, ਬਲਕਾਰ ਜੀ, ਆਪਾਂ ਇੱਕ ਅਹਿਮ ਜੀ ਗੱਲ ਹੁਣ ਪੁੱਛਦਾ ਮੈਂ ਤੈਨੂੰ, ਹੁਣ ਜਿਹੜੇ ਵੀ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਕਿ ਇਹ ਭਰਾਵਾਂ ਕਰਕੇ ਮੈਂ ਸਟਾਰਾ ਭਰਾਵਾਂ ਇਹ ਦੇਖਣਗੇ ਆਪਾਂ ਬਹੁਤ ਸ਼ਰਮਾ ਸ਼ਰਮਾ ਹੈਗਾ, ਇਹਨਾਂ ਕਰਕੇ ਸ਼ਰਮਾ ਸ਼ਰਮਾ।
ਠੀਕ ਹੈ,
ਜੇ ਮੰਨ ਲਓ ਏਜੰਸੀ ਦੇ ਵਿੱਚੋਂ ਨਵਾਂ ਟਰੈਕਟਰ ਕਢਾਉਂਦੇ ਅਸੀਂ, ਉੱਥੋਂ ਲੋਨ ਕਰਾਉਂਦੇ ਆ ਨਵੇਂ ਟਰੈਕਟਰ ਤੇ ਫਰੈਸ਼, ਉਹ ਤੇ ਵਿਆਜ ਕੀ ਲੱਗੂਗਾ?
ਠੀਕ ਹੈ ਜੀ, ਠੀਕ ਹੈ ਜੀ। ਜਿਹੜਾ ਆਪਣਾ ਨਵਾਂ ਟਰੈਕਟਰ ਹੈ ਉਹ ਤੋਂ ਸੱਤ ਤੋਂ ਅੱਠ ਪਰਸੈਂਟ ਦੇ ਵਿੱਚ ਵਿਆਜ ਹੁੰਦਾ ਜੀ ਆਪਣਾ।
ਮੈਂ ਤੁਹਾਨੂੰ ਪੰਜਾਬੀ 'ਚ ਗੱਲ ਇੱਕ ਹੋਰ ਦੱਸਦਾ, ਗੁੱਸਾ ਨਾ ਕਰਿਓ ਮੈਨੇਜਰ ਸਾਹਿਬ, ਕਿਉਂ ਮੇਰੇ ਜੱਟ ਭਰਾਵਾਂ ਨੇ ਟਰੈਕਟਰ ਲੈਣਾ ਹੁੰਦਾ, ਇਹਨਾਂ ਕਰਕੇ ਮੈਂ ਫਿਰਦਾ।
ਹਾਂ ਬਾਈ, ਉਹਨਾਂ ਕਰਕੇ ਫਿਰਦੇ ਆ ਸਾਰੇ,
ਠੀਕ ਹੈ ਗੱਲ, ਜੋ ਜ਼ਮਾਨੋਂ ਤੂੰ ਕਹਿ ਤਾ ਨਾ ਬਾਈ, ਉਹ ਦੇਣੀ ਪੈਣੀ ਹੈ ਗੱਲ, ਔਨ ਰਿਕਾਰਡਿੰਗ ਗੱਲ ਹੋਊਗੀ ਬਲਕਾਰ, ਗੁੱਸਾ ਨਾ ਕਰੀ ਭਰਾ।
ਉਹ ਤਾਂ ਹੈਗੀ ਆ ਨਾ। ਸਹੀ ਹੈ, ਸਹੀ ਸਹੀ ਸਹੀ।
ਹੁਣ ਤੂੰ ਮੈਨੂੰ ਐਂ ਦੱਸ, ਕਿੰਨੇ ਨਵੇਂ ਤੇ ਕੀ ਪਰਸੈਂਟੇਜ ਲੱਗੂ, ਕੀ ਗੱਲਬਾਤ?
ਜਿਹੜਾ ਬਾਈ ਜੀ ਨਵੇਂ ਤੇ ਹੈਗਾ, ਉਹ ਜਿਹੜਾ ਆਪਣਾ ਪਰਸੈਂਟੇਜ ਹੁੰਦੀ ਹੈ ਉਹ ਸੱਤ ਤੋਂ ਅੱਠ ਪਰਸੈਂਟ ਹੁੰਦਾ ਹੈਗਾ, ਐਜ ਪਰ ਸਿਬਲ ਹੁੰਦਾ।
ਹੂੰ ਹਾਂ,
ਉਹ ਬੰਦੇ ਦਾ ਸਿਬਲ ਦੇਖਿਆ ਜਾਂਦਾ, ਉਹਨੂੰ ਸੱਤ ਵੀ ਲੱਗ ਸਕਦਾ, ਉਹਨੂੰ ਅੱਠ ਵੀ ਲੱਗ ਸਕਦਾ।
ਠੀਕ ਹੈ। ਨਹੀਂ, ਲਗਭਗ ਲਗਭਗ ਇਹ ਗੱਲ ਕਰਦਾ ਮੈਂ, ਪਰਸੈਂਟੇਜਾਂ ਤਾਂ ਹੋ ਗਿਆ ਬਾਣੀਆਂ ਦੀਆਂ ਗੱਲਾਂ, ਉਹ ਸਾਡੇ ਨਹੀਂ ਆਉਂਦੀਆਂ ਸਮਝ ਚ।
ਹਾਂ ਜੀ, ਠੀਕ ਹੈ ਜੀ।
ਤੂੰ ਐਂ ਕਹੇ ਲੱਖ ਰੁਪਏ ਦਾ ਭਾਈ ਇੰਨੇ ਪੈਸੇ, ਅੱਠ ਹਜ਼ਾਰ, ਸੱਤ ਹਜ਼ਾਰ, ਛੇ ਹਜ਼ਾਰ, ਕਿੰਨੇ ਰੁਪਏ ਲੱਖ ਰੁਪਏ ਦੇ ਮਗਰ ਵਿਆਜ ਬਣੂਗਾ ਨਵੇਂ ਤੇ?
ਲੱਖ ਦਾ ਵੀਰੇ ਜਿਹੜਾ ਆਪਣਾ ਨਵੇਂ ਤੇ ਜਿਹੜਾ ਆਪਣਾ ਨਵੇਂ ਤੇ ਜਿਹੜਾ ਵਿਆਜ ਹੁੰਦਾ ਨਾ ਜੀ, ਉਹ ਸੱਤ ਹਜ਼ਾਰ ਤੋਂ ਅੱਠ ਹਜ਼ਾਰ ਦੇ ਵਿੱਚ ਵਿੱਚ ਹੁੰਦਾ ਕਿਸੇ ਨੂੰ।
ਕੁਝ ਵੀ ਹੋ ਸਕਦਾ, ਬਹੱਤਰ ਪਝੱਤਰ।
ਹਾਂ, ਉਹ ਐਜ ਪਰ ਐਜ ਪਰ ਸਿਬਲ ਹੋ ਜਾਂਦਾ ਬੰਦੇ ਦਾ ਰਿਕਾਰਡ ਹੈ।
ਓਕੇ,
ਠੀਕ, ਕਿਸੇ ਨੂੰ ਬਹੱਤਰ ਸੌ ਵੀ ਲੱਗ ਸਕਦਾ, ਕਿਸੇ ਨੂੰ ਪਚੱਤਰ ਸੌ ਵੀ ਲੱਗ ਸਕਦਾ, ਕਿਸੇ ਨੂੰ ਸਤੱਤਰ ਸੌ ਵੀ ਲੱਗ ਸਕਦਾ।
ਸੱਤਰ ਸੌ ਵੀ ਲੱਗ ਸਕਦਾ।
ਹਾਂ
ਅੱਛਾ, ਹੁਣ ਹਰ ਇੱਕ ਬੰਦਾ ਨਵਾਂ ਟਰੈਕਟਰ ਲੈ ਕੇ ਨਹੀਂ ਲੈ ਸਕਦੇ ਜਿਹੜੇ ਮੇਰੇ ਭਰਾ ਪੁਰਾਣਾ ਟਰੈਕਟਰ ਲੈਂਦੇ ਆ।
ਹੂੰ
ਹੁਣ ਵਿੱਚ ਦੀ ਪਹਿਲਾਂ ਮੈਂ ਗੱਲ ਪੁੱਛੂਗਾ, ਇੱਕ ਤਾਂ ਕਮਰਸ਼ੀਅਲ ਟਰੈਕਟਰ ਚੱਲਣਾ ਬਿਨਾਂ ਜ਼ਮੀਨ ਵਾਲੇ ਬੰਦੇ ਲੈਂਦੇ ਆ, ਤੇ ਇੱਕ ਜ਼ਮੀਨ ਵਾਲੇ ਬੰਦੇ ਟਰੈਕਟਰ ਲੈਂਦੇ ਆ, ਦੋ ਹੀ ਲੈਣਗੇ।
ਹੂੰ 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 ਦੋ ਹੀ ਦੋ ਹੀ।
ਇਹਨਾਂ ਤੇ ਵਿਆਜ ਸਮਰੱਥਾ ਜਿਹੜੀ ਇੱਕੋ ਹੀ ਹੋਊ ਕਿ ਅੱਡੋ ਅੱਡ ਹੁੰਦੀ?
ਜਿਹੜੀ ਵੀਰੇ ਸਮਰੱਥਾ ਗੀ, ਉਹ ਰਹੂਗੀ ਸੇਮ ਹੀ ਦੋਨਾਂ ਵਾਸਤੇ, ਕਮਰਸ਼ੀਅਲ ਵਾਸਤੇ ਵੀ ਤੇ ਖੇਤੀਬਾੜੀ ਵਾਸਤੇ ਵੀ।
ਠੀਕ ਹੈ। ਖੇਤੀਬਾੜੀ, ਅੱਛਾ,
ਪਰ ਉਹਦੇ 'ਚ ਜਿਹੜਾ ਵਿਆਜ ਆ, ਉਹ ਐਜ਼ ਪਰ ਮਾਡਲ ਦੇਖਿਆ ਜਾਂਦਾ ਹੈ।
ਠੀਕ ਹੈ।
ਟਰੈਕਟਰ ਦਾ ਮਾਡਲ ਉੱਚਾ ਹੋਊਗਾ, ਉਹ 'ਚ ਥੋੜਾ ਵਿਆਜ ਘਟ ਜਾਂਦਾ ਹੈਗਾ, ਤੇ ਜਿਹੜਾ ਮਾਡਲ ਨੀਵਾਂ ਹੋ ਜਾਂਦਾ ਹੈਗਾ, ਉਹ 'ਚ ਥੋੜਾ ਵਿਆਜ ਵੱਧ ਜਾਂਦਾ ਹੈਗਾ।
ਮੰਨ ਲਓ ਪੰਦਰਾਂ ਮਾਡਲ ਦੀ ਗੱਲ ਚਲਾ ਲਓ, ਚਲੋ ਤੁਸੀਂ ਪੰਦਰਾਂ ਮਾਡਲ ਤੇ ਕਿੰਨਾ ਕੀ ਵਿਆਜ ਲਾਓਗੇ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ?
ਹਾਂ, ਜਿਹੜਾ ਪੰਦਰਾਂ ਮਾਡਲ ਤੇ ਜਿਹੜਾ ਵਿਆਜ ਆ ਜੀ ਆਪਣਾ, ਉਹ ਗਿਆਰਾਂ ਤੋਂ ਬਾਰਾਂ ਪਰਸੈਂਟ ਦੇ ਵਿੱਚ ਹੁੰਦਾ ਜੀ ਆਪਣਾ।
ਹਾਂਜੀ, ਗਿਆਰਾਂ ਬਾਰਾਂ ਰੁਪਈਆ ਬਣ ਗਿਆ ਇਹ, ਮਤਲਬ ਬਾਰਾਂ ਹਜ਼ਾਰ ਰੁਪਈਆ ਲੱਖ ਮੰਗਰ ਸਾਲ ਦਾ।
ਹਾਂ, ਰੁਪਈਆ। ਹਾਂ, ਸਾਲ ਦਾ ਹਿਸਾਬ।
ਜੇ ਤੇਰੇ ਕੋਲੇ ਆਹ ਬਾਈ ਸਾਡੀ ਵੀਡੀਓ ਦੇਖ ਕੇ ਕੋਈ ਆ ਜੇ ਕਿ ਸ਼ਰਮਾ ਯਾਰ ਆਹ ਤੁਸੀਂ ਵੀਡੀਓ ਬਣਾਈ ਸੀ ਬਈ, ਅਸੀਂ ਵੀਡੀਓ ਦੇਖੀ ਆ, ਤੇ ਫੇਰ ਬਾਈ ਕੋਈ ਮਾਨ ਤਾਨ ਸਾਡਾ ਕਰੇਗਾ ਖਰਚੇ ਖਰਚੇ ਖੁਰਚੇ ਦੇ ਵਿੱਚੋਂ?
ਨਹੀਂ ਨਹੀਂ, ਕਰ ਕਰ ਦਾਂਗੇ ਬਾਈ, ਕੋਈ ਚੱਕਰ ਨਹੀਂ ਹੈਗਾ। ਫਾਈਲ ਖਰਚਾ, ਮਾਡਲ ਉੱਚਾ ਹੋ ਜਾਊਗਾ, ਫਾਈਲ ਖਰਚਾ ਘੱਟ ਕਰ ਲਾਂਗੇ, ਕੋਈ ਚੱਕਰ ਨਹੀਂ ਹੈਗਾ। ਫਾਈਲ ਖਰਚੇ ਸੈੱਟ ਕਰ ਲਾਂਗੇ, ਵਿਆਜ ਵੀ ਦੇਖ ਲਾਂਗੇ, ਕੋਈ ਦਿੱਕਤ ਨਹੀਂ ਹੈਗੀ ਗੀ।
ਠੀਕ ਹੈ, ਓਕੇ ਓਕੇ।
ਹਾਂ, ਉਹ ਤਾਂ ਬੰਦਾ ਦੇਖਿਆ ਜਾਂਦਾ ਬਾਈ ਜੀ, ਮੇਨ ਤਾਂ ਇਹ ਹੈ ਨਾ।
ਬਸ ਬਾਈ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ।
ਹਾਂ, ਮੇਨ।
ਉਦੋਂ ਬਾਅਦ ਸ਼ਰਮਾ ਬੈਠਾ ਤੇ ਬਾਈ ਬੈਠਾ, ਤੇ ਬਾਈ ਨਾਲ ਲੋਟਾ ਦਾ ਸ਼ਰਮਾ ਬੈਠਾ।
ਬਾਈ ਜੀ, ਕੋਈ ਦਿੱਕਤ ਹੀ ਨਹੀਂ ਕਿਸੇ ਵੀ ਕਿਸਮ ਦਾ ਹੈ।
ਤੇ
ਆਪਾਂ ਨੂੰ ਬਰੋਬਰ ਲਿਆਓ, ਕੋਈ ਚੱਕਰ ਨਹੀਂ ਹੈਗਾ, ਜਿਹੜੇ ਮਰਜ਼ੀ ਬੈਂਕ ਦੇ, ਏਦਾਂ ਵੀ ਕੋਈ ਦਿੱਕਤ ਨਹੀਂ ਹੈਗੀ ਆਪਾਂ ਨੂੰ।
ਇਹ ਨਾ ਇਹ ਨਾ ਸਮਝਿਓ ਕਿ ਮਾਨਸਾ ਬ੍ਰਾਂਚ ਇਹਨਾਂ ਦੀ, ਆਲ ਪੰਜਾਬ ਆਲ ਹਰਿਆਣਾ, ਦੋ ਸਟੇਟਾਂ ਦੀ ਜ਼ਿੰਮੇਵਾਰੀ ਬਾਈ ਮੈਂ ਲੈਣਾ, ਤੀਜੇ ਦਾ ਮੌਕਾ ਦੇਖਾਂਗੇ।
ਹਾਂ, ਸਹੀ ਹੈ, ਸਹੀ ਹੈ।
ਠੀਕ ਹੈ ਨਾ ਗੱਲ ਬਾਈ?
ਹਾਂ,
ਆ ਤੁਸੀਂ ਕਹਿ ਦੋ ਬਾਈ ਜੋਧਪੁਰ ਖੋਜੂ ਲਾਉਣਾ, ਉਹ ਐ ਸਲੂਟ ਨਹੀਂ ਹੋਣਾ, ਮੇਨ ਜੇ ਸ਼ਹਿਰਾਂ ਦੇ ਵਿੱਚ ਰਾਜਸਥਾਨ ਚ ਰਾਜਸਥਾਨ ਹੋਊ।
ਲੋਨ ਬਾਈ ਹੋ ਜਾਊਗਾ, ਅਦਰ ਸਟੇਟਾਂ 'ਚ ਵੀ ਲੋਨ ਹੋ ਜੂ, ਪਰ ਮੈਨੂੰ ਉਹਦੇ ਵਾਸਤੇ ਥੋੜਾ ਜਿਹਾ ਟਾਈਮ ਚਾਹੀਦਾ, ਕਿਉਂਕਿ ਮੇਰੇ ਕੋਲ ਨੰਬਰ ਨਹੀਂ ਹੁੰਦਾ ਕਿਸੇ ਦਾ, ਮੈਨੂੰ ਨੰਬਰ ਪਹਿਲਾਂ ਲੈਣਾ ਪੈਂਦਾ ਉੱਪਰੋਂ ਬ੍ਰਾਂਚ ਦਾ, ਫਿਰ ਉੱਥੇ ਡਾਕੂਮੈਂਟ ਵੀ ਪਾਉਣੇ ਪੈਂਦੇ ਨੇ, ਥੋੜਾ ਉਹ ਤੇ ਟਾਈਮ ਲੱਗ ਸਕਦਾ। ਬਟ ਜਿਹੜਾ ਪੰਜਾਬ ਹਰਿਆਣੇ 'ਚ ਆ, ਉਹ ਤੁਹਾਨੂੰ ਸੇਮ ਡੇ ਹੀ ਰਿਜ਼ਲਟ ਮਿਲੂਗਾ ਉਹਦਾ, ਉਹ 'ਚ ਕੋਈ ਤੁਹਾਨੂੰ ਆਨਾਕਾਨੀ ਨਹੀਂ ਹੋਊਗੀ।
ਬਾਈ ਨੂੰ ਸਿੱਧੇ ਵੀ ਤੁਸੀਂ ਡਾਕੂਮੈਂਟ ਪਾ ਸਕਦੇ ਹੋ। ਤੇ ਬਾਈ ਦਾ ਆਪਾਂ ਨੰਬਰ ਲੈਂਦੇ ਆ ਬਲਕਾਰ ਦਾ। ਬਲਕਾਰ ਬਾਈ ਆਪਣਾ ਨੰਬਰ ਕੀ?
ਬਾਈ ਜੀ, ਮੇਰਾ ਨੰਬਰ ਹੈਗਾ ਗਾ ਅਠਾਨਵੇਂ ਪੰਜ ਸੌ ਪਚਵੰਜਾ ਜੀ ਬਾਹਠ ਸੱਤ ਸੌ ਪਚਵੰਜਾ।
ਪੰਜ ਪੰਜ ਪਚਵੰਜਾ ਜੀ, ਬਾਹਠ ਸੱਤ ਸੌ ਪਚਵੰਜਾ। ਬਾਈ ਦਾ ਨਾਮ ਬਲਕਾਰ ਸਿੰਘ ਆ ਬਾਈ ਮਾਨ।
ਕੋਈ ਚੱਕਰ ਨਹੀਂ ਬਾਈ, ਜਦੋਂ ਵੀ ਸ਼ਰਮੇ ਦਾ ਨਾਮ ਲੈ ਕੇ ਮੈਨੂੰ ਪੇਪਰ ਪਾ ਦਿਓ, ਤੁਹਾਨੂੰ ਕੋਈ ਉਹਦੇ ਨਹੀਂ ਆਉਣੀ।
ਬਸ ਯਾਰ ਮੇਰਾ ਨਾਲ ਇਹ ਦੇਖੋ ਬਾਈ ਸ਼ਰਮੇ ਦੀ ਵੀਡੀਓ ਦੇਖਿਆ, ਪੇਪਰ ਆਉਂਦੇ ਆ ਤੇ ਮਾੜਾ ਸਿਬਲ ਚੈੱਕ ਕਰਕੇ ਦੱਸਿਓ।
ਹਾਂ ਹਾਂ, ਸ਼ਰਮੇ ਤੋਂ ਟਰੈਕਟਰ ਲੈਣਾ ਕਹਿ ਦਿਓ, ਤੁਹਾਨੂੰ ਕੋਈ ਉਹ ਨਹੀਂ ਹੁੰਦਾ ਉਹ 'ਚ, ਤੁਹਾਨੂੰ ਸਿਬਲ ਐਟ ਏ ਟਾਈਮ ਤੁਹਾਨੂੰ ਪੰਜ ਸੱਤ ਮਿੰਟਾਂ 'ਚ ਤੁਹਾਨੂੰ ਸਿਬਲ ਚੈੱਕ ਸਭ ਕੁਝ ਮਿਲੂਗਾ।
ਇੱਕ ਮੈਂ ਤੁਹਾਨੂੰ ਗੱਲ ਹੋਰ ਦੱਸਦਾ ਬਾਈ, ਮੈਨੇਜਰ ਆ, ਕੋਈ ਚੱਕਰ ਨਹੀਂ, ਠੀਕ ਹੈ, ਗੁੱਸਾ ਨਾ ਕਰੀ ਬਾਈ।
ਇਹਨਾਂ ਦੇ ਨਾਲ ਹੀ ਸ਼ਰਮਾ।
ਨਹੀਂ, ਸਹੀ ਗੱਲ ਆ।
ਜਿੰਨੀ ਗੱਲ ਰਿਕਾਰਡ ਹੋਊਗੀ ਬਾਈ, ਐਦੂ ਬਾਹਰ ਕੋਈ ਗੱਲ ਹੋਈ ਤਾਂ ਸ਼ਰਮਾ ਬੈਠਾ ਬਾਈ, ਇੱਕ ਥਾਪੜ ਕੇ ਕਹਿਣਾ ਇਹ ਗੱਲ, ਜਿੰਨੀ ਗੱਲ ਬਾਈ ਨੇ ਕਹਿਤੀ।
ਬਾਈ ਜੀ, ਜਿੰਨੀ ਗੱਲ ਕਹਿਤੀ ਉਦੋਂ ਆਨਾ ਕਰਨੀ ਉਰਾ ਪਰਾ ਵੀ ਹੁੰਦੀ ਆ, ਜੇਬ ਚੋਂ ਪੈਸੇ ਦੇ ਦਾਂਗੇ ਬਾਈ। ਹੋਰ ਦੱਸੋ, ਬੈਂਕ ਇੱਕ ਪਾਸੇ ਰਹਿ ਗਿਆ।
ਲੈ ਬਾਈ,
ਹੋਰ ਦੱਸੋ। ਠੀਕ ਹੈ, ਜਿੰਨੀ ਅੱਜ ਆਪਣੀ ਗੱਲ ਹੋ ਗਈ, ਤੁਹਾਨੂੰ ਜਮਾ ਐਨ ਜਿੰਨੇ ਦੇ ਤੁਹਾਨੂੰ ਪੇਮੈਂਟ ਬਣਾ ਕੇ ਤੁਹਾਨੂੰ ਪੈਸੇ ਪੈਸੇ ਦਾ ਹਿਸਾਬ ਕਿਤਾਬ ਕੇ ਐ ਲੱਖ ਰੁਪਏ ਦਾ ਅੱਡ ਵਿਆਜ ਕੱਢ ਕੇ ਦੇ ਦਾਂਗੇ ਵੀ ਆਹ ਲੈ ਬਾਈ, ਇੰਨੇ ਰੁਪਏ ਬਣਦੇ ਨੇ, ਫੇਰ ਲੋਨ ਕਰਾ ਲਈ।
ਠੀਕ ਹੈ ਗੱਲ ਬਲਕਾਰ ਬਾਈ।
ਜਮਾ ਐਨ ਤਸੱਲੀ ਕਰਕੇ ਜਮਾ ਤੁਹਾਨੂੰ ਲਿਖ ਕੇ ਦੇ ਦਾਂਗੇ ਕਿਸ਼ਤਾਂ ਵੀ ਆਹ ਚੱਕ ਬਾਈ, ਇੰਨਾ ਖਰਚਾ, ਇੰਨਾ ਸਭ ਕੁਝ ਆਊਗਾ, ਫੇਰ ਤੁਹਾਡੇ ਤੋਂ ਗਾਂਹ ਫਾਈਲ ਦਾ ਪ੍ਰੋਸੈਸ ਸ਼ੁਰੂ ਕਰਾਂਗੇ। ਉਦੋਂ ਪਹਿਲਾਂ ਪ੍ਰੋਸੈਸ ਹੀ ਸ਼ੁਰੂ ਕਰਦੇ।
ਲੈ ਬਾਈ, ਬਾਈ ਨਾ ਕਰ ਲਿਓ, ਲਾ ਲਿਓ ਫੋਨ। ਠੀਕ ਹੈ ਗੱਲ, ਇਹ ਨਾ ਸਮਝੋ ਟਰੈਕਟਰ ਬਾਰੇ ਆ, ਕੋਈ ਵੀ ਵਹੀਕਲ ਲੈਣਾ ਹੋਵੇ ਚਾਰ
ਕੋਈ ਵੀ ਵਹੀਕਲ ਲੈਣਾ ਹੋਵੇ ਬਾਈ, ਗੱਡੀ ਲੈਣੀ ਆ, ਕਾਰ ਲੈਣੀ ਆ, ਟਰੈਕਟਰ ਲੈਣਾ ਹੈਗਾ, ਜੇਸੀਬੀ ਲੈਣੀ ਆ, ਹਾਈਡਰਾ ਲੈਣਾ ਹੈਗਾ, ਕੋਈ ਸਕੂਲ ਬੱਸ ਲੈਣੀ ਹੈ, ਕੋਈ ਕੰਬਾਈਨ ਲੋਨ ਕਰਾਉਣਾ ਹੈਗਾ, ਕੋਈ ਦਸ ਚੱਕੀ, ਬਾਰਾਂ, ਚੌਦਾਂ ਚੱਕੀ, ਕੋਈ ਵੀ ਟਿੱਪਰ, ਕੋਈ ਵੀ ਲੋਨ ਕਰਾਉਣਾ ਹੋਵੇ, ਜਦੋਂ ਵੀ ਮਰਜ਼ੀ, ਐਨੀ ਟਾਈਮ, ਰਾਤ ਨੂੰ ਭਾਵੇਂ ਦਸ ਵਜੇ ਫੋਨ ਕਰ ਲਿਓ, ਤੁਹਾਡਾ ਦਸ ਵਜੇ ਵੀ ਫੋਨ ਚੱਕਿਆ ਜਾਊਗਾ।
ਕੱਪੈਨ।
ਇਹ ਨਹੀਂ ਹੋਊਗਾ ਵੀ ਤੁਹਾਨੂੰ ਸਰਵਿਸ ਨਹੀਂ ਮਿਲੂਗੀ। ਜਦੋਂ ਮਰਜ਼ੀ ਫੋਨ ਕਰਿਓ ਬਾਈ, ਦਿਨ ਰਾਤ।
ਜੇ ਬਾਈ ਬੀਜੀ ਹੋਇਆ ਤੇ ਬਾਈ ਦੇ ਨਾਲ ਜਸਪ੍ਰੀਤ, ਜਸਪ੍ਰੀਤ ਕਿੰਨਾ ਨੰਬਰ ਹੈ ਤੇਰਾ?
ਹਾਂ, ਜਸਪ੍ਰੀਤ।
ਉਨਾਸੀ ਅੱਠ ਸੌ ਉਣੱਤਰ ਗਿਆਰਾਂ ਪੰਜ ਅਠਾਨਵੇਂ, ਅੱਠ ਸੌ ਉਣੱਤਰ ਗਿਆਰਾਂ ਪੰਜ ਅਠਾਨਵੇਂ, ਪੰਜ ਅਠਾਨਵੇਂ।
ਉਨਾਸੀ ਅੱਠ ਸੌ ਉਣਹੱਤਰ ਗਿਆਰਾਂ ਗਿਆਰਾਂ ਪੰਜ ਅਠਾਨਵੇਂ। ਆਲ ਪੰਜਾਬ ਕਿਤੋਂ ਵੀ ਲੋਨ ਕਰਾਉਣਾ ਹੋਵੇ ਬਾਈ, ਅਸੀਂ ਬੈਠੇ ਆ,
ਜਦੋਂ ਮਰਜ਼ੀ ਕਾਲ ਕਰਿਓ ਬਾਈ।
ਆ ਬਾਈ ਬੈਠੇ ਆ। ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਬਠਿੰਡੇ ਵਾਲਿਓ, ਤੇ ਬਾਈ ਸਤਿ ਸ਼੍ਰੀ ਅਕਾਲ ਥਾਈਲੈਂਡ ਵਾਲਿਓ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ। ਹਾਂ ਹਾਂ ਬਾਈ, ਜ਼ਰੂਰ।
ਬਾਈ ਦੱਬ ਕੇ ਲਾਈਕ ਕਮੈਂਟ ਤੇ ਸ਼ੇਅਰ ਕਰ ਦਿਓ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਵੀਡ
ਤੇ ਇਹਨਾਂ ਨੂੰ ਮਾੜਾ ਜਿਹਾ ਨਾ ਬਾਈ ਪਰੇਸ਼ਾਨ ਜ਼ਰੂਰ ਕਰਿਓ ਫੋਨ ਲਾ ਲਾ ਕੇ, ਤੇ ਬਾਈ ਵੀਡੀਓ ਦੇਖੀਏ, ਵੀਡੀਓ ਦੇਖੀਏ, ਲੋਨ ਕਰਾਇਓ, ਲੋਨ ਕਰਾਇਓ ਨਾ ਕਰਾਇਓ, ਕਹੇ ਬਾਈ ਵੀਡੀਓ ਦੇਖੇ ਇੰਨੇ ਕਹਿ ਦਿਆ ਕਰੋ ਬੇਸ਼ੱਕ।
ਹਾਂ, ਵੀਡੀਓ ਬਾਈ ਦੱਬ ਕੇ ਸ਼ੇਅਰ ਕਰ ਦਿਓ। ਹਾਂ ਹਾਂ, ਵੀਡੀਓ ਹਾਂ ਜ਼ਰੂਰ ਬਾਈ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।